Punjab 'ਚ ਹੱਡ ਚੀਰਵੀਂ ਠੰਡ ਦੌਰਾਨ ਹਰ ਕੋਈ ਠਾਠਰ ਕਰਦਾ ਦਿਖਾਈ ਦੇ ਰਿਹਾ ਹੈ। ਹੁਣ ਮੌਸਮ ਵਿਭਾਗ ਦੇ ਵੱਲੋਂ ਵੀ ਮੌਸਮ ਨੂੰ ਲੈ ਕੇ ਭਵਿੱਖਬਾਣੀ ਕੀਤੀ ਗਈ ਹੈ। ਚੰਡੀਗੜ੍ਹ ਮੌਸਮ ਵਿਭਾਗ ਦੇ ਡਾਇਰੈਕਟਰ ਡਾਕਟਰ ਮਨਮੋਹਨ ਸਿੰਘ ਨੇ ਦੱਸਿਆ ਕਿ ਆਉਣ ਵਾਲੇ ਦਿਨ 28, 29 ਅਤੇ 30 ਦਸੰਬਰ ਨੂੰ ਸੰਘਣੀ ਧੁੰਦ ਅਤੇ ਠੰਡ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। ਜੇਕਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਰਾਤ ਸਾਡੀ ਟੀਮ ਦੌਰਾਨ ਗਰਾਊਂਡ ਜ਼ੀਰੋ ਤੋਂ ਚੈੱਕ ਕੀਤਾ ਗਿਆ ਕਿ ਆਖਿਰ ਠੰਡ ਦੌਰਾਨ ਲੋਕਾਂ ਦਾ ਕੀ ਕਹਿਣਾ ਹੈ, ਤੇ ਇੱਕ ਰਾਹਗੀਰ ਜੋ ਕਿ ਫਗਵਾੜਾ ਤੋਂ ਜਲੰਧਰ ਆ ਰਿਹਾ ਸੀ, ਉਹਨਾਂ ਦੱਸਿਆ ਕਿ ਠੰਡ ਕਾਰਨ ਇੱਕ ਤਾਂ ਵਿਜ਼ਿਬਿਲਟੀ ਬਹੁਤ ਘਟ ਚੁੱਕੀ ਹੈ ਤੇ ਉਹਨਾਂ ਇਹ ਵੀ ਦੱਸਿਆ ਕਿਸੇ ਵੱਲੋਂ ਅੱਗ ਲਗਾ ਕੇ ਸੇਕੀ ਜਾ ਰਹੀ ਹੈ ਅਤੇ ਇਸ ਹੱਡ ਕੰਬਾਊ ਠੰਡ ਤੋਂ ਬਚਣ ਦੇ ਲਈ ਉਹ ਵੀ ਅੱਗ ਸੇਕਣ ਦੇ ਲਈ ਰੁਕ ਗਏ। ਠੰਡ ਇੰਨੀ ਜ਼ਿਆਦਾ ਹੈ ਕਿ ਆਪਣੇ ਕੰਮ ਤੇ ਵੀ ਧਿਆਨ ਦੇਣਾ ਮੁਸ਼ਕਿਲ ਹੋ ਰਿਹਾ ਹੈ।
ਭਾਜੀ, ਬਹੁਤ ਠੰਡ ਪੈਂਦੀ ਪਈ ਆ।
ਕਿੱਥੋਂ ਆਏ ਸਰ?
ਮੈਂ ਭਾਜੀ ਇੱਧਰੋਂ ਫਗਵਾੜੇ ਤੋਂ ਆ ਰਿਹਾ ਸੀ ਬਾਈਕ ਤੇ। ਬਹੁਤ ਜ਼ਿਆਦਾ ਠੰਡ ਪੈਂਦੀ ਪਈ। ਮੈਂ ਕਿਹਾ ਚਲੋ ਅੱਗ ਦਾ, ਉਹ ਭਾਜੀ ਬੈਠੇ ਸੀਗੇ ਅੱਗ ਬਾਲ ਕੇ, ਮੈਂ ਚਲੋ ਅੱਗ ਸੇਕਦੇ ਥੋੜ੍ਹੀ ਦੇਰ।
ਜੇ ਗੱਲ ਕਰੀਏ ਫਗਵਾੜੇ ਤੋਂ ਲੈ ਕੇ ਤੁਸੀਂ ਹੁਣ ਤੱਕ ਇੱਥੇ ਪਹੁੰਚ ਗਏ ਹੋ, ਰਸਤੇ ਦੇ ਵਿੱਚ ਮੌਸਮ ਦਾ ਕੀ ਹਾਲ ਹੈ?
ਭਾਜੀ, ਕੁਛ ਨਹੀਂ ਦਿਖਦਾ ਪਿਆ ਅੱਗੇ, ਕੁਛ ਸਮਝ ਨਹੀਂ ਆ ਰਹੀ ਕੀ ਕਰੀਏ। ਬਹੁਤ ਔਖਾ ਇੱਥੇ ਤੱਕ ਪਹੁੰਚੇ।
ਜਾਣਾ ਕਿੱਥੇ ਸਰ?
ਮੈਂ ਇੱਧਰ ਜਾਣਾ ਜੀ ਕਪੂਰਥਲੇ।